ਕੁਦਰਤ ਤੇ ਇਨਸਾਨ ਦਾ ਗੂੜ੍ਹਾ ਰਿਸ਼ਤਾ, ਤੇ ਜਦੋਂ ਇਨਸਾਨ ਕੁਦਰਤ ਨੂੰ ਆਪਣੇ ਹੱਥ ਦੇ ਵਿੱਚ ਲੈਣ ਦੀ ਕੋਸ਼ਿਸ਼ ਕਰੇ ਜਾਂ ਕੁਦਰਤੀ ਨਜ਼ਾਰਿਆਂ ਨੂੰ ਆਪਣੇ ਅਨੁਸਾਰ ਢਾਲਣ ਦੀ ਕੋਸ਼ਿਸ਼ ਕਰੇ, ਤਾਂ ਫਿਰ ਸਾਰਾ ਸਿਸਟਮ ਹਿੱਲ ਜਾਂਦਾ। ਸੋ ਅੱਜ ਇਸੇ ਵਿਸ਼ੇ ਦੇ ਉੱਤੇ ਅਸੀਂ ਗੱਲਬਾਤ ਕਰਨੀ ਹੈ। ਬਾਈ ਵਰਿੰਦਰ ਸਾਂਭੀ ਹੈ ਮੇਰੇ ਨਾਲ, ਭੋਗਪੁਰ ਤੋਂ ਮੇਰੇ ਕੋਲੇ ਬਾਈ ਜੀ ਹੁਣੀ ਆਏ ਹੋਏ ਸੀਗੇ। ਬਾਈ ਜੀ, ਕੀ ਹਾਲ ਹੈ? ਠੀਕ ਠਾਕ ਹੋ?
ਹਾਂਜੀ ਸਰ, ਬਹੁਤ ਵਧੀਆ। ਸਭ ਤੋਂ ਪਹਿਲਾਂ ਤੁਹਾਡਾ Media Apna Punjab ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਔਰ ਗੁਰਪ੍ਰੀਤ ਜੀ ਸਰ, Waheguru ji ਕਾ ਖਾਲਸਾ,
Thank you. ਵਾਹਿਗੁਰੂ ਜੀ ਕੀ ਫਤਿਹ। ਤੇ ਗੱਲ ਕਰੀਏ ਬਾਈ ਜੀ ਆਪਾਂ ਕੁਦਰਤ ਤੇ ਇਨਸਾਨ ਦੇ ਰਿਸ਼ਤੇ ਦੀ।
ਹਾਂਜੀ ਸਰ।
ਬੜਾ ਗੂੜ੍ਹਾ ਰਿਸ਼ਤਾ ਹੈ। ਤੇ ਇਹਨਾਂ ਦਿਨਾਂ ਦੀ ਆਪਾਂ ਗੱਲ ਕਰ ਲਈਏ, ਕਿਉਂਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ।
ਹਾਂਜੀ ਸਰ।
ਤੇ ਇਹਨਾਂ ਦਿਨਾਂ ਦੇ ਵਿੱਚ ਅਕਸਰ ਆਪਾਂ ਦੇਖਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਜਿਸ ਤਰ੍ਹਾਂ ਜੋ ਹਾਲਾਤ ਉਹਨਾਂ ਤੇ ਬੀਤੇ ਆ, ਤੇ ਉਹ ਜਿੱਥੇ ਜ਼ੁਲਮ ਕਰਨ ਵਾਲੇ ਨੇ ਪੂਰੀ ਹੱਦ ਕਰ ਛੱਡੀ ਸੀ, ਉੱਥੇ ਕੁਦਰਤ ਵੱਲੋਂ ਵੀ ਪੂਰਾ ਕਹਿਰ ਦੀ ਸਰਦੀ ਸੀ ਉਹਨਾਂ ਦਿਨਾਂ ਦੇ ਵਿੱਚ, ਤੇ ਉਸ ਤੋਂ ਠੰਡਾ ਬੁਰਜ। ਤੇ ਜਿਹੜੇ ਹਾਲਾਤ ਮੌਸਮ ਉਦੋਂ ਹੁੰਦਾ ਸੀਗਾ, ਜਿਹੜੇ ਸਿਆਣੇ ਬਜ਼ੁਰਗ ਦੱਸਦੇ ਨੇ, ਕਹਿੰਦੇ ਸੀ ਅਕਸਰ ਸਭਾ ਦੇ ਦਿਨਾਂ ਦੇ ਵਿੱਚ ਬਾਈ ਜੀ ਕਹਿੰਦੇ ਮੀਂਹ ਪੈਂਦਾ ਹੁੰਦਾ। ਤੇ ਪਰ ਪਿਛਲੇ ਲਗਾਤਾਰ ਅਸੀਂ ਵੀ ਦੇਖਦੇ ਆਏ ਹਾਂ, ਪੈਂਦਾ ਹੁੰਦਾ ਸੀ। ਪਰ ਪਿਛਲੇ 2 ਕੁ ਸਾਲ ਤੋਂ ਆਪਾਂ ਦੇਖਿਆ ਕਿ ਉਹ ਘਟ ਜਿਹਾ ਗਿਆ ਸੀਗਾ ਜਾਂ ਪੈ ਹੀ ਨਹੀਂ ਸੀ ਰਿਹਾ।
ਹਾਂਜੀ।
ਤੇ ਆਪਾਂ ਕਹਿ ਦਿੰਦੇ ਸੀ ਵੀ ਯਾਰ ਵੀ ਕੁਦਰਤ ਵੀ ਬੰਦਿਆਂ ਵਰਗੀ ਉਹ ਹੋ ਗਈ, ਜਿਹੋ ਜਿਹੇ ਬੰਦੇ ਹੋ ਗਏ ਉਹੋ ਜਿਹੀ ਕੁਦਰਤ ਹੋ।
ਹਾਂਜੀ ਸਰ, ਇਹ ਬਿਲਕੁਲ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਜੀ। ਕਿਉਂਕਿ ਦੇਖਿਆ ਜਾਵੇ ਤਾਂ ਜੇ ਆਪਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਵਾਕਾ ਹੋਇਆ ਸੀਗਾ, ਉਦੋਂ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਉਦੋਂ ਮਾਈਨਸ ਦੇ ਵਿੱਚ ਵੀ ਟੈਂਪਰੇਚਰ ਕਹਿੰਦੇ ਚੱਲ ਜਾਂਦਾ ਸੀ, ਆਪਾਂ ਸੁਣਿਆ ਜਿੱਦਾਂ, ਠੀਕ ਹੈ ਜੀ। ਤੇ ਹੁਣ ਜੇ ਆਪਾਂ ਕੁਦਰਤ ਤੇ ਬੰਦਿਆਂ ਦੀ ਗੱਲ ਕਰਦੇ, ਪਿਛਲੇ 2-3 ਸਾਲਾਂ ਤੋਂ ਆਪਾਂ ਦੇਖ ਰਹੇ ਸੀਗੇ, ਈਵਨ ਕਿ 2015 ਤੋਂ ਪਹਿਲਾਂ ਮੌਸਮ ਠੀਕ ਹੁੰਦਾ ਸੀ, 2016-17 ਤੋਂ ਬਾਅਦ ਹੌਲੀ ਹੌਲੀ ਮੌਸਮ 'ਚ ਚੇਂਜਿੰਗ ਹੋਣੀ ਸ਼ੁਰੂ ਹੋਈ। ਤੇ ਪਿਛਲੇ 2-3 ਸਾਲਾਂ ਤੋਂ ਬਿਲਕੁਲ ਸੁੱਕੀ ਠੰਡ ਪੈ ਰਹੀ ਸੀਗੀ। ਪੋਹ ਦੇ ਮਹੀਨੇ ਮੀਂਹ ਤਾਂ ਬੜੀ ਦੂਰ ਦੀ ਗੱਲ ਆ, ਧੁੰਦ ਵੀ ਸਾਨੂੰ ਨਸੀਬ ਨਹੀਂ ਹੋ ਰਹੀ ਸੀਗੀ।
ਬਿਲਕੁਲ।
ਤੇ ਇੰਨਾ ਮੌਸਮ ਚੇਂਜ ਹੋ ਗਿਆ ਸੀਗਾ ਜੀ।
ਸੁੱਕੀ ਠੰਡ ਦੇ ਨਾਲ ਜਿਹੜਾ ਅਕਸਰ ਆਪਾਂ ਦੇਖਦੇ ਹਾਂ ਵੀ ਬਿਮਾਰੀਆਂ ਬਹੁਤ ਸਾਰੀਆਂ ਲੈ ਕੇ ਆਉਂਦੀ ਹੈ।
ਹਾਂਜੀ।
ਤੇ ਸੁੱਕੀ ਠੰਡ ਜਿਹੜੀ ਹੈ ਉਹ ਸਾਹ ਦੇ ਮਰੀਜ਼ਾਂ ਲਈ, ਜਾਂ ਲੋਕ ਕਹਿ ਦਈਏ ਵੀ ਹਰੇਕ ਲਈ, ਬੱਚੇ ਲਈ, ਬਜ਼ੁਰਗ ਲਈ, ਹਰੇਕ ਲਈ ਉਹ ਮਾੜੀ ਹੁੰਦੀ ਹੈ। ਤੇ ਅੱਜ ਇੱਕ ਸਕੂਨ ਦੀ ਗੱਲ ਅਸੀਂ ਕਹਿ ਸਕਦੇ ਹਾਂ ਕਿ ਅੱਜ 2 ਸਾਲਾਂ ਬਾਅਦ ਦੁਬਾਰਾ ਮੌਸਮ ਜਿਹੜਾ ਉਹ ਉਸ ਤਰ੍ਹਾਂ ਦਾ ਆਇਆ। ਅੱਜ ਸਵੇਰ ਤੋਂ ਠੰਡ ਸੀ ਪੂਰੇ ਪੰਜਾਬ ਦੀ, ਅਗਰ ਮੈਂ ਗੱਲ ਕਰਾਂ ਉੱਤਰ ਭਾਰਤ ਦੀ ਗੱਲ ਕਰੀਏ ਤਾਂ ਪੂਰੀ ਠੰਡ ਸੀ, ਕਹਿਰ ਦੀ ਠੰਡ ਸੀਗੀ। ਤੇ ਅੱਜ ਬਾਰਿਸ਼ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚੋਂ ਖਬਰਾਂ ਆ ਰਹੀਆਂ ਨੇ ਕਿ ਅੱਜ ਬਾਰਿਸ਼ ਹੋਈ ਹੈ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਤੁਹਾਡੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦਾ ਦਿਨ ਰਿਹਾ। ਤੇ ਸਭਾ ਦੇ ਦਿਨਾਂ ਦੇ ਵਿੱਚ ਅੱਜ ਅਸੀਂ ਗੱਲ ਕਰੀਏ ਤਾਂ ਅੱਜ ਬਾਰਿਸ਼ ਜਿਹੜੀ ਉਹ ਹੋਈ ਹੈ, ਸੋ ਇੱਕ ਸ਼ੁਭ ਸੰਕੇਤ ਹੈ। ਤੇ ਕਈ ਚੀਜ਼ਾਂ ਐਸੀਆਂ ਜਿਹੜੀਆਂ ਅਸੀਂ ਮੰਨ ਲਓ ਕੁਦਰਤ ਨੇ, ਜਿੱਦਾਂ ਅਸੀਂ ਖਿਲਵਾੜ ਕੁਦਰਤ ਨਾਲ ਕਰ ਰਹੇ ਹਾਂ ਬਾਈ ਜੀ, ਉਹ ਕਿਤੇ ਨਾ ਕਿਤੇ ਸਾਨੂੰ ਮਹਿੰਗੀਆਂ ਜਿਹੜੀਆਂ ਉਹ ਪੈਣਗੀਆਂ, ਚਾਹੇ ਅਸੀਂ ਵਾਤਾਵਰਨ ਨਾਲ ਕਰਦੇ ਹਾਂ, ਚਾਹੇ ਅਸੀਂ ਖਾਣ ਪੀਣ ਨਾਲ ਕਰਦੇ ਹਾਂ, ਤੇ ਉਹ ਕਿਤੇ ਨਾ ਕਿਤੇ ਸਾਨੂੰ ਮਹਿੰਗਾ ਜ਼ਰੂਰ ਪਊਗਾ।
ਬਿਲਕੁਲ ਸਹੀ ਗੱਲ ਹੈ ਸਰ ਕਿ ਦੇਖੋ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਪਿਛਲੇ 2-3 ਸਾਲਾਂ ਤੋਂ ਮੀਂਹ ਤਾਂ ਬੜੀ ਦੂਰ ਦੀ ਗੱਲ ਸੀ, ਸਾਨੂੰ ਧੁੰਦ ਵੀ ਨਸੀਬ ਨਹੀਂ ਹੋ ਰਹੀ ਸੀਗੀ।
ਅਤੇ ਜੇ ਆਪਾਂ ਉਹਨਾਂ ਦਿਨਾਂ ਦੇ ਵਿੱਚ ਸਰਦ ਕੱਪੜੇ ਪਾਉਂਦੇ ਸੀਗੇ ਤਾਂ ਸਾਨੂੰ ਗਰਮੀ ਲੱਗਦੀ ਸੀਗੀ, ਅਤੇ ਜੇ ਗਰਮੀ ਵਾਲੇ ਕੱਪੜੇ ਪਾਉਂਦੇ ਸੀਗੇ ਤਾਂ ਸਾਨੂੰ ਠੰਡ ਲੱਗਦੀ ਸੀ।
ਹੂੰ ਠੰਡ ਲੱਗਦੀ ਸੀ।
ਉਹਦੇ ਨਾਲ ਜਿਹੜਾ ਸਾਡੇ ਸਰੀਰ ਦਾ ਟੈਂਪਰੇਚਰ ਸੀਗਾ ਉਹ ਮੇਨਟੇਨ ਨਹੀਂ ਰਹਿੰਦਾ ਸੀਗਾ ਅਤੇ ਕਾਫੀ ਸਾਰੇ ਲੋਕ ਉਹਨਾਂ ਦਿਨਾਂ ਦੇ ਵਿੱਚ ਬਿਮਾਰ ਰਹਿੰਦੇ ਸੀਗੇ।
ਬਿਲਕੁਲ।
ਅਤੇ ਅੱਜ ਦੇ ਮਤਲਬ ਕਿ ਪਰਮਾਤਮਾ ਨੇ ਕਿਰਪਾ ਕੀਤੀ ਹੈ ਧਰਤੀ ਵਾਸੀਆਂ 'ਤੇ ਕਿ ਜਿਹੜਾ ਮੀਂਹ ਪਵਾਇਆ ਜਾਂ ਮੀਂਹ ਪਿਆ ਅਤੇ ਉਹਦੇ ਨਾਲ ਹੁਣ ਜਿਹੜਾ ਮੌਸਮ ਦੇ ਵਿੱਚ ਚੇਂਜ ਹੋਊਗਾ ਅਤੇ ਹੁਣ ਜਿਹੜੀ ਸਹੀ ਠੰਡ ਆ, ਬਿਲਕੁਲ ਜਿਹਨੂੰ ਆਪਾਂ ਕਹਿੰਦੇ ਕੜਾਕੇ ਵਾਲੀ ਠੰਡ, ਹੁਣ ਅੱਗੇ ਸਾਨੂੰ ਦੇਖਣ ਨੂੰ ਮਿਲ ਸਕਦੀ ਹੈ।
ਹੂੰ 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 ਉਹ ਦੇਖਣ ਨੂੰ ਮਿਲੂ। ਸੋ ਇੱਕ ਹੋਰ, ਜਿੱਦਾਂ ਮੈਂ ਖਾਣ ਪੀਣ ਦੀ ਗੱਲ ਕੀਤੀ ਸੀ, ਅਤੇ ਅਕਸਰ ਅਸੀਂ ਸਾਡੇ ਗੀਤਾਂ ਦੇ ਵਿੱਚ ਵੀ ਆਉਂਦਾ ਕਿ ਫਲ ਜਿਹੜੇ ਨੇ ਨਾ ਉਹ ਦਿਨਾਂ ਦੇ ਮਹੀਨਿਆਂ ਦੇ ਹਿਸਾਬ ਨਾਲ ਹੀ ਚੰਗੇ ਲੱਗਦੇ ਨੇ। ਜਿਵੇਂ ਅੰਬ ਹੈ, ਅੰਬ ਬੇਸ਼ੱਕ ਤਸੀਰ ਗਰਮ ਆ, ਪਰ ਉਹ ਗਰਮੀਆਂ ਦਾ ਫਲ ਹੈ ਅਤੇ ਗਰਮੀਆਂ ਦੇ ਵਿੱਚ ਤੁਹਾਨੂੰ ਮਿਲਦਾ।
ਹਾਂਜੀ ਹਾਂਜੀ ਸਰ। ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਅਤੇ ਬਹੁਤ ਸਾਰੇ ਐਸੀਆਂ ਚੀਜ਼ਾਂ ਨੇ, ਅਤੇ ਜਿੱਦਾਂ ਤਰਬੂਜ ਹੋ ਗਿਆ ਅਤੇ ਜਾਂ ਕਹੀਏ ਖਰਬੂਜਾ ਹੋ ਗਿਆ, ਹਾਂਜੀ, ਅਤੇ ਇਹ ਸਾਰੇ ਗਰਮੀਆਂ ਦੇ ਫਲ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਤੇ ਅਕਸਰ ਇਹ ਕਿਹਾ ਜਾਂਦਾ ਵੀ ਪੋਹ ਦੇ ਮਹੀਨੇ ਕਿੱਥੋਂ ਖਰਬੂਜੇ ਭਾਲਦਾ, ਪਰ ਅੱਜ ਕੁਦਰਤ ਦੇ ਨਾਲ ਜਿੱਥੇ ਅਸੀਂ ਖਿਲਵਾੜ ਕੀਤੀ ਹੈ, ਅਤੇ ਬਾਈ ਜੀ ਆਹ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਦਿਖਾਉਂਦੇ ਹਾਂ, ਅਤੇ ਆਹ ਕੀ ਹੈ ਦੱਸੋ?
ਹਾਂਜੀ ਸਰ, ਬਿਲਕੁਲ। ਠੀਕ ਹੈ ਜੀ। ਹਾਂਜੀ। ਕਿਆ ਸਰ, ਖਰਬੂਜਾ ਹੈ ਜੀ ਇਹ। ਮੈਂ ਹੈਰਾਨ ਹਾਂ ਦੇਖ ਕੇ ਕਿ ਪੋਹ ਦੇ ਮਹੀਨੇ 'ਚ ਖਰਬੂਜਾ ਮਤਲਬ।
ਪੱਕੀ ਗੱਲ ਹੈ? ਹਾਂ, ਸੋ ਆਹ ਦੇਖੋ, ਇੱਕ ਨਹੀਂ ਜੀ, ਦੋ ਦੋ ਨੇ।
ਅੱਛਾ ਸਰ।
ਅਤੇ ਆਹ ਲਓ, ਆਹ ਖਰਬੂਜੇ ਨੇ ਜੀ, ਅਤੇ ਆਹ ਤੁਸੀਂ ਦੇਖ ਸਕਦੇ ਹੋ।
ਕਿਆ।
ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਮਿਲਦੇ ਨੇ। ਸੋ ਮੈਂ ਲੁਧਿਆਣੇ ਖੜ੍ਹਾ ਜੀ ਇਸ ਟਾਈਮ ਗਿੱਲ ਰੋਡ 'ਤੇ, ਆਹ ਖਰਬੂਜੇ ਸਾਡੇ ਕੋਲੇ ਦੋ ਤੁਸੀਂ ਦੇਖ ਸਕਦੇ ਹੋ। ਅਤੇ ਕੀ ਕੁਦਰਤ ਦੇ ਨਾਲ ਖਿਲਵਾੜ ਹੈ, ਇਹਨੂੰ ਹੋਰ ਕੀ ਕਹਿ ਸਕਦੇ ਹਾਂ ਬਾਈ ਜੀ ਆਪਾਂ?
ਹਾਂਜੀ ਸਰ, ਬਿਲਕੁਲ ਸਹੀ ਗੱਲ ਹੈ ਜੀ ਸਰ, ਕਿ ਹੈਰਾਨੀ ਵਾਲੀ ਗੱਲ ਇਹ ਹੋ ਰਹੀ ਕਿ ਜਿਹੜਾ ਗਰਮੀਆਂ ਦਾ ਫਲ ਹੈ ਉਹ ਸਰਦੀਆਂ 'ਚ ਕਿਵੇਂ ਮਿਲ ਸਕਦਾ, ਪੋਹ ਦੇ ਮਹੀਨੇ 'ਚ, ਉਹ ਵੀ ਜਦੋਂ ਕਹਿੰਦੇ ਕੜਾਕੇ ਦੀ ਠੰਡ ਪੈ ਰਹੀ ਹੈ।
ਹੂੰ ਬਿਲਕੁਲ। ਅੱਛਾ, ਜੇ ਇਹਨੂੰ ਖਾਵਾਂਗੇ ਵੀ ਆਪਾਂ, ਤੇ ਇਹਨੂੰ ਖਾ ਕੇ ਆਪਾਂ ਤੰਦਰੁਸਤ ਰਹਾਂਗੇ?
ਹਾਂਜੀ ਸਰ। ਨਹੀਂ ਸਰ, ਬਿਲਕੁਲ ਨਹੀਂ ਜੀ, ਕਿਉਂਕਿ ਜਿਹੜੀ ਚੀਜ਼ ਸਾਨੂੰ ਗਰਮੀਆਂ ਦੇ ਵਿੱਚ ਸਹੀ ਰਹਿੰਦੀ ਹੈ ਉਹ ਸਾਨੂੰ ਗਰਮੀਆਂ 'ਚ ਹੀ ਠੀਕ ਰਹਿੰਦੀ ਹੈ। ਜਿਵੇਂ ਤੁਸੀਂ ਗੱਲ ਕੀਤੀ ਕਿ ਅੰਬ ਜਿਹੜਾ ਹੈਗਾ ਉਹਦੀ ਤਸੀਰ ਗਰਮ ਹੈ, ਪਰ ਉਹ ਗਰਮੀਆਂ ਦਾ ਫਲ ਹੈ, ਅਸੀਂ ਉਹਨੂੰ ਅੱਜ ਦੀ ਡੇਟ 'ਚ ਖਾਵਾਂਗੇ ਸਾਨੂੰ ਉਹ ਸਾਈਡ ਇਫੈਕਟ ਕਰੂਗਾ ਹੀ, ਨੁਕਸਾਨ ਸਾਨੂੰ ਕਰੇਗਾ ਹੀ, ਕਿਉਂਕਿ ਉਹ ਸਰਦੀਆਂ ਦੇ ਵਿੱਚ ਨਹੀਂ ਖਾਣ ਵਾਲਾ ਹੈਗਾ।
ਹੂੰ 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 ਨੁਕਸਾਨ ਹੀ ਕਰੋ। ਬਿਲਕੁਲ ਬਿਲਕੁਲ।
ਅਤੇ ਇਹ ਚੀਜ਼ ਜੇ ਆਪਾਂ ਅੱਜ ਖਾਂਦੇ ਹਾਂ ਤਾਂ ਸਾਡੇ ਸਰੀਰ 'ਚ ਕਿਤੇ ਨਾ ਕਿਤੇ ਜਾ ਕੇ ਨੁਕਸਾਨ ਜ਼ਰੂਰ ਹੋਊਗਾ ਇਸ ਚੀਜ਼ ਦਾ ਜੀ।
ਹੂੰ ਬਿਲਕੁਲ। ਸੋ ਇਹ ਹੈ ਜੀ ਕੁਦਰਤ ਦੇ ਨਾਲ ਖਿਲਵਾੜ ਦੀ ਨਿਸ਼ਾਨੀ, ਅਤੇ ਪੋਹ ਦੇ ਮਹੀਨੇ ਦੇ ਵਿੱਚ ਖਰਬੂਜੇ।
ਵਾਕਿਆ ਸਹੀ ਗੱਲ ਹੈ।
ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਇਹ ਮਿਲਦੇ ਨੇ, ਅਤੇ ਜੇ ਸਾਫ਼ ਨੇ, ਅਤੇ ਮੇਰਾ ਖਿਆਲ ਆ ਵੀ ਸਾਂਭੀ ਇਸ ਵੀਡੀਓ ਤੋਂ ਬਾਅਦ ਇਹਨੂੰ ਖਾ ਕੇ ਜ਼ਰੂਰ ਦੇਖੋਗੇ, ਹੈ ਨਾ?
ਖਰਬੂਜੇ ਵੀ ਸਾਫ਼ ਨੇ ਸਰ, ਬਿਲਕੁਲ ਸਾਫ਼ ਨੇ। ਇਵੇਂ ਲੱਗਦਾ ਜਿਵੇਂ ਗਰਮੀਆਂ ਦਾ ਖਰਬੂਜਾ ਹੁੰਦਾ ਸਰ ਇਹ।
ਬਿਲਕੁਲ ਜੀ। ਸੋ ਬਿਲਕੁਲ ਤਾਜ਼ਾ ਇੱਦਾਂ ਲੱਗਦਾ ਜਿੱਦਾਂ ਫਰੈਸ਼ ਫੂਡ ਹੁੰਦਾ, ਅਤੇ ਉਸ ਤਰ੍ਹਾਂ ਦਾ ਲੱਗਦਾ, ਅਤੇ ਲੱਗਦਾ ਵੀ ਇਹਦੇ ਵਿੱਚ ਵੀ ਮੰਨ ਲਓ ਮਿੱਠਾ ਵੀ ਹੋਊਗਾ।
ਹਾਂਜੀ
ਅਤੇ ਬਾਕੀ ਸਾਂਭੀ ਹੋਣੀ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ, ਇਹਨਾਂ ਨੇ ਖਾਣਾ ਵੀ ਹੈ ਇਹ, ਅਤੇ ਦੇਖਦੇ ਹਾਂ ਫਿਰ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ ਦਾ ਫਲ ਸੀ। ਸੋ ਕੁਦਰਤੀ ਚੀਜ਼ਾਂ, ਕੁਦਰਤ ਦੇ ਨਾਲ ਰਹੀਏ ਅਤੇ ਕੁਦਰਤੀ ਨਜ਼ਾਰੇ ਲਈਏ। ਸੋ ਅੱਜ ਦੇ ਲਈ ਇੰਨਾ ਹੀ ਜੀ, ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਮੁੱਦੇ 'ਤੇ ਮਿਲਾਂਗੇ।
ਸ਼ੁਕਰੀਆ ਜੀ, ਧੰਨਵਾਦ।